ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਮੈਂ ਤੁਹਾਨੂੰ, ਤੁਸੀਂ ਇਲੈਕਸ਼ਨਾਂ ਦੇ ਵਿੱਚ ਖੜੇ ਹੋ, ਸਭ ਤੋਂ ਪਹਿਲਾਂ ਤੁਹਾਨੂੰ ਦੁਆਬਾ ਨਿਊਜ਼ ਵੱਲੋਂ ਵਿਸ਼ ਤੇ ਪ੍ਰਮਾਤਮਾ ਕਰੇ ਤੁਹਾਡੀ ਜਿੱਤ ਹੋ।
Thank you sir.
ਤੇ ਜਿਹੜੇ ਅ- ਤੁਹਾਡਾ ਨਾਂ ਅਨੀਤਾ ਰਾਣੀ, ਸੁਪੁੱਤਰੀ ਨਰੇਸ਼ ਕੁਮਾਰ ਰ- ਗੰਗੜ, ਤੁਸੀਂ ਇਲੈਕਸ਼ਨਾਂ ਵਿੱਚ ਖੜੇ ਹੋ ਔਰ ਆਪਣਾ ਜਿਹੜਾ ਰੁਝਾਨ ਹੈ ਤੁਸੀਂ ਕਿਵੇਂ ਦੇਖਦੇ ਹੋ?
ਸਰ, ਮੈਂ ਆਪਣਾ ਰੁਝਾਨ ਬਹੁਤ ਵਧੀਆ ਦੇਖਦੀ ਹਾਂ। ਸਾਰੇ ਆਪਾਂ ਨੂੰ ਪਿਆਰ ਕਰਦੇ ਆ ਮੁਹੱਲੇ ਵਾਸੀ ਸਾਰੇ ਜਣੇ, ਮੈਂ ਉਹਨਾਂ ਦਾ ਸ਼ੁਕਰ ਅਦਾ ਕਰਦੀ ਹਾਂ। ਬਹੁਤ ਵਧੀਆ ਰੁਝਾਨ ਆ, ਬਹੁਤ ਵਧੀਆ ਆਪਣਾ ਰੁਝਾਨ ਆ।
ਤੁਹਾਡੇ ਕੋਲ ਰਾਤ ਨੂੰ ਕੋਈ ਮੈਂਬਰ ਆਵੇ, ਕਿਸੇ ਦਾ ਕੋਈ ਕੰਮ ਫਸਿਆ ਹੋਵੇ, ਕੀ ਤੁਸੀਂ ਕਰੋਗੇ?
ਯਸ ਸਰ, ਜ਼ਰੂਰ। ਅਗਰ ਉਹ ਮੈਨੂੰ ਇੱਥੇ ਤੱਕ ਲੈ ਕੇ ਆਉਣਗੇ, ਜਿਤਾਉਣਗੇ ਤਾਂ ਜ਼ਰੂਰ ਕਰਾਂਗੇ। ਬਾਰਾਂ ਵਜੇ ਤੱਕ ਸਾਰਾ ਦਿਨ ਉਹਨਾਂ ਦੇ ਦਿਨ ਰਾਤ ਆਪਾਂ ਉਹਨਾਂ ਦੀ ਸੇਵਾ ਕਰਾਂਗੇ ਸਾਰੇ ਸੇਵਾ।
ਕਈ ਵਾਰੀ ਖੋਖਲੇ ਦਾਅਵੇ ਹੁੰਦੇ ਆ, ਉਹ ਤਾਂ ਨਹੀਂ ਹੋਣਗੇ?
ਸਰ ਨੋ, ਕਦੇ ਵੀ ਨਹੀਂ ਸਰ ਹੋ ਸਕਦਾ।
ਤੇ ਜਿਹੜੀਆਂ ਸਾਡੀਆਂ ਮਤਲਬ ਦੂਰ ਆਪਣੇ ਸੰਗਤਾਂ ਆ, ਜਿਹੜੀਆਂ ਆਪਣੇ ਭਰਾ ਆ ਜਾਂ ਸਾਡੀਆਂ ਭੈਣਾਂ ਆ, ਉਹ ਇਸ ਵੀਡੀਓ ਤੱਕ ਪਹੁੰਚਣਗੇ ਤੇ ਉਹਨਾਂ ਨੂੰ ਤੁਹਾਡਾ ਕੀ ਮੈਸੇਜ ਆ?
ਸਰ, ਬਸ ਭੈਣ ਭਰਾਵਾਂ ਨੂੰ ਇੱਕ ਮੇਰਾ ਸਾਥ ਦਿਓ, ਮੇਰੇ ਨਾਲ ਖੜੇ ਹੋ। ਆਪਾਂ ਉਹਨਾਂ ਦੇ ਹਰ ਕੰਮ 'ਚ, ਹਰ ਦੁੱਖ ਸੁੱਖ 'ਚ ਉਹਨਾਂ ਦੇ ਨਾਲ ਆ।
ਠੀਕ ਹੈ। ਹਾਂਜੀ ਵੀਰ ਜੀ, ਸਾਡੇ ਅਨੀਤਾ ਰਾਣੀ ਜੀ ਤੁਹਾਡੇ ਘਰ ਤੋਂ।
ਹਾਂਜੀ, ਸਤਿ ਸ਼੍ਰੀ ਅਕਾਲ।
ਤੇ ਜੋ ਸਤਿ ਸ਼੍ਰੀ ਅਕਾਲ ਜੀ, ਉਹਨਾਂ ਨੇ ਆਪਣੇ ਬਿਆਨ ਦਿੱਤੇ ਆ ਵੀ ਮੈਂ ਤਨ ਮਨ ਧਨ ਦੇ ਨਾਲ ਸੇਵਾ ਕਰੂੰਗੀ, ਹੈ ਨਾ, ਉਹਨਾਂ ਨੇ ਕਹਿ ਦਿੱਤਾ ਆ, ਤੇ ਤੁਸੀਂ ਕਿਵੇਂ ਦੇਖਦੇ ਹੋ ਇਹ ਰੁਝਾਨ ਨੂੰ?
ਰੁਝਾਨ ਜਿਹੜੇ ਆ ਜੀ ਬਹੁਤ ਵਧੀਆ ਆ। ਰੁਝਾਨ ਜਿਹੜੇ ਆ ਮੈਂ ਆਪਣੇ ਵੱਲੋਂ ਆਪਣੇ ਪੱਖ ਦੇ ਵਿੱਚ ਇਸ ਤਰ੍ਹਾਂ ਸਮਝਦਾ ਆ, ਕਿਉਂਕਿ ਮੇਰੇ ਦਾਦਾ ਜੀ, ਮੇਰੇ ਫਾਦਰ ਸਾਹਿਬ, ਮੇਰਾ ਬਰਥ ਇੱਥੇ ਦਾ, ਮੇਰੇ ਫਾਦਰ ਸਾਹਿਬ ਦਾ ਬਰਥ ਵੀ ਇੱਥੇ ਦਾ ਆ। ਅਸੀਂ ਬਹੁਤ ਦੇਰ ਤੋਂ ਇੱਥੇ ਰਹਿੰਦੇ ਆ। ਉਹਦੇ ਕਰਕੇ ਜਿੰਨੇ ਵੀ ਇੱਥੇ ਮਹੱਲਾ ਵਾਸੀ ਆ ਕੇ ਬਸੇ ਹੋਏ ਆ, ਉਹਨਾਂ ਨਾਲ ਸਾਡਾ ਸ਼ੁਰੂ ਤੋਂ ਪਿਆਰ ਆ ਔਰ ਅਸੀਂ ਇਸੇ ਪਿਆਰ ਨੂੰ ਅੱਗੇ ਨਿਭਾਉਂਦੇ ਹੋਏ ਮਹੱਲਾ ਵਾਸੀਆਂ ਦੀ ਸੇਵਾ ਕਰਨਾ ਚਾਹੁੰਦੇ ਆ। ਸ਼ੁਰੂ ਤੋਂ ਸਾਡੇ ਪਰਿਵਾਰ ਦੇ ਵਿੱਚ ਮਤਲਬ ਵੀ ਇਹ ਹੈਗੀ ਆ, ਸਾਰਿਆਂ ਨੂੰ ਸੇਵਾ ਕਰਨ ਦੀ ਭਾਵਨਾ ਹੈਗੀ ਆ, ਉਹਨੂੰ ਅਸੀਂ ਅੱਗੇ ਜਾਰੀ ਰੱਖਣਾ ਚਾਹੁੰਦੇ ਹਾਂ।
ਸਰ ਕਈ ਸਰ ਕਈ ਵਾਰੀ ਐਸਾ ਹੁੰਦਾ, ਇਦਾਂ ਹੁੰਦਾ, ਕਿਸੇ ਵੇਲੇ ਐਮਰਜੈਂਸੀ ਕਈ ਬੰਦੇ ਨੂੰ ਬਹੁਤ ਜ਼ਿਆਦਾ ਜ਼ਰੂਰੀ ਕੰਮ ਹੁੰਦਾ ਆ ਤੇ ਉਹ ਤੁਹਾਡਾ ਦਰਵਾਜ਼ਾ ਖਟਕਾਉਂਦੇ ਆ ਤੇ ਉਹਦਾ ਮੱਥੇ ਵੱਟ ਤਾਂ ਨਹੀਂ ਪਾਓਗੇ ਤੁਸੀਂ?
ਹਾਂਜੀ। ਹਾਂਜੀ। ਨਹੀਂ ਨਹੀਂ ਜੀ, ਨਹੀਂ, ਮੱਥੇ ਵੱਟ ਤਾਂ ਅਸੀਂ ਪਹਿਲਾਂ ਨਹੀਂ ਕਦੇ ਪਾਇਆ। ਅਸੀਂ ਤਾਂ ਸੇਵਾ ਕਰਦੇ ਆਏ ਆ ਤੇ ਅੱਗੇ ਵੀ ਸਾਡੀ ਇਹ ਇੱਛਾ ਹੈ ਵੀ ਅੱਗੇ ਤੋਂ ਅਸੀਂ ਜਿੱਦਾਂ ਮਹੱਲਾ ਨਿਵਾਸੀ ਜੋ ਵੀ ਅੱਗੇ ਅਸੀਂ ਉਹਨਾਂ ਦੀ ਸੇਵਾ ਕਰਦੇ ਰਹੀਏ।
ਕਾਂਗਰਸ ਨੇ ਤੁਹਾਨੂੰ ਟਿਕਟ ਦਿੱਤੀ ਆ।
ਹਾਂਜੀ।
ਤੇ ਤੁਹਾਡੇ ਵਿੱਚ ਕੁਝ ਖੂਬੀ ਦੇਖ ਕੇ ਟਿਕਟ ਮਿਲੀ ਤੁਹਾਨੂੰ ਨਾ?
ਬਿਲਕੁਲ ਬਿਲਕੁਲ ਜੀ ਜੀ।
ਤੇ ਜਿਹੜਾ ਕਾਂਗਰਸ ਦੇ ਵਿੱਚ ਤੁਸੀਂ ਰਹਿ ਕੇ ਕੰਮ ਕਰੋਗੇ, ਤਾਂ ਜਨਤਾ ਨੂੰ ਬਿਲਕੁਲ ਖੁਸ਼ ਕਰ ਦਿਓਗੇ?
ਬਿਲਕੁਲ ਬਿਲਕੁਲ ਖੁਸ਼ ਕਰਾਂਗੇ ਜੀ, ਵਾਹਿਗੁਰੂ ਦੀ ਕਿਰਪਾ ਨਾਲ। ਆਪਾਂ ਇੱਥੇ ਮੇਰੀ ਸ਼ਾਪ ਆ ਜੀ, ਆਪਾਂ ਇੱਥੇ ਬਹੁਤ ਦੇਰ ਤੋਂ ਸੇਵਾਵਾਂ ਜਿਹੜੀਆਂ ਨਿਭਾਉਂਦੇ ਆ ਤੇ ਅੱਗੇ ਤੋਂ ਵੀ ਦਿਲੀ ਇੱਛਾ ਸਾਡੀ ਇਹੀ ਆ ਵੀ ਜੇ ਕੋਈ ਮਹੱਲਾ ਵਾਸੀ ਸਾਡਾ ਕਿਸੇ ਪ੍ਰੋਬਲਮ ਦੇ ਵਿੱਚ ਹੋਵੇ, ਅਸੀਂ ਦਿਨ ਰਾਤ ਉਹਨਾਂ ਦੀ ਸੇਵਾ ਕਰ ਸਕੀਏ। ਤਾਂ ਵਾਹਿਗੁਰੂ ਸਦਾ ਹੀ ਚੜ੍ਹਦੀ ਕਲਾ 'ਚ ਰੱਖੇ ਜੀ।
ਤੇ ਜਿਹੜਾ ਤੁਹਾਡਾ ਕੀ ਮੈਸੇਜ ਆ, ਜਿਹੜੇ ਸਾਡੇ ਭੈਣ ਭਰਾ ਆ, ਉਹਨਾਂ ਨੂੰ ਕੀ ਮੈਸੇਜ ਆ ਤੁਹਾਡਾ?
ਮੇਰਾ ਬਸ ਇਹੀ ਸੁਨੇਹਾ ਜੀ ਸਾਰਿਆਂ ਨੂੰ ਵੀ ਜਿੰਨੇ ਮਹੱਲਾ ਨਿਵਾਸੀ ਹੈਗੇ ਸਾਡੇ, ਅਹ ਦੇਖੋ, ਸੇਵਾ ਤਾਂ ਅਸੀਂ ਬਹੁਤ ਦੇਰ ਤੋਂ ਨਿਭਾਉਂਦੇ ਆ, ਬਸ ਹੁਣ ਇਹੀ ਬੇਨਤੀ ਆ ਸਾਰਿਆਂ ਨੂੰ ਵੀ ਇਸ ਟਾਈਮ ਸਾਡੇ ਨਾਲ ਖੜੋ, ਸਾਨੂੰ ਇਸ ਵਾਰਡ 'ਚੋਂ ਜਿਤਾ ਕੇ ਸਾਨੂੰ ਇਸ ਕੌਂਸਲ ਦੇ ਵਿੱਚ ਜਾਣ ਦਾ ਮੌਕਾ ਦਿਓ ਤੇ ਅੱਗੇ ਤੋਂ ਅਸੀਂ ਹੋਰ ਵੀ ਵਧੀਆ ਤਰੀਕੇ ਨਾਲ ਜਿਹੜੇ ਮਹੱਲਾ ਵਾਸੀਆਂ ਦੀ ਸੇਵਾ ਕਰ ਸਕੀਏ। ਤਾਂ ਤਨ ਮਨ ਦੇ ਨਾਲ ਹਰ ਇੱਕ ਟਾਈਮ ਅਸੀਂ ਚੌਵੀ ਘੰਟੇ ਆਪਣੇ ਮਹੱਲਾ ਵਾਸੀਆਂ ਲਈ ਅਹ, ਹਾਜ਼ਰ ਰਵਾਂਗੇ ਜੀ।
ਤੇ ਆਪ ਮਹੱਲਾ ਨਿਵਾਸੀ ਆ, ਤਾਂ ਇਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਆਪਣੇ ਉਨੱਤੀ ਨੰਬਰ ਵਾਰਡ ਦੇ ਸਾਰੇ ਜਿਹੜੇ ਸੂਝਵਾਨ ਵੋਟਰ ਆ ਜੀ, ਉਹਨਾਂ ਨੂੰ ਇਹੀ ਬੇਨਤੀ ਕਰੂੰਗਾ ਵੀ ਸਾਰੇ ਜਾਣੇ ਤਨ ਮਨ ਨਾਲ ਇੱਕੀ ਤਰੀਕ ਨੂੰ ਜਿਹੜੇ ਆ ਕਾਂਗਰਸ ਦੇ ਨਿਸ਼ਾਨ ਪੰਜੇ ਤੇ ਵੋਟਾਂ ਲਾ ਕੇ ਸਾਨੂੰ ਕਾਮਯਾਬ ਕਰਨ। ਮੈਂ ਮ- ਸਾਰੇ ਮਹੱਲਾ ਨਿਵਾਸੀਆਂ ਦਾ ਬਹੁਤ ਬਹੁਤ, ਵਾਰਡ ਵਾਸੀਆਂ ਦਾ, ਉਨੱਤੀ ਨੰਬਰ ਵਾਰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦੀ ਹੋਵਾਂਗਾ ਜੀ। ਕਾਂਗਰਸ ਤੇ ਬੀਐਸ ਬੀਐਸਪੀ ਦਾ ਜਿਹੜਾ ਅਲਾਈਅੰਸ ਹੋਇਆ ਹੋਇਆ ਆ, ਮੈਂ ਉਹਦੇ ਜਿੰਨੇ ਵੀ ਆਪਣੇ ਵੋਟਰ ਹੈਗੇ ਆ, ਉਹਨਾਂ ਨੂੰ ਸਾਰਿਆਂ ਨੂੰ ਇਹੀ ਬੇਨਤੀ ਕਰਾਂਗਾ ਵੀ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹੋਵਾਂਗਾ ਜੀ। ਧੰਨਵਾਦ।
ਦੁਆਬਾ ਨਿਊਜ਼ ਨਾਲ ਗੱਲਬਾਤ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਤੇ ਆਸ ਕਰਦੇ ਹਾਂ ਵੀ ਤੁਸੀਂ ਜਿੱਤੋਗੇ।
ਬਿਲਕੁਲ ਜੀ, ਧੰਨਵਾਦ ਜੀ।